ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਲਾਲ ਤੇ ਹਰੀਆਂ ਮਿਰਚਾਂ ਦਾ ਅਚਾਰ। ਸਭ ਤੋਂ ਪਹਿਲਾਂ ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਧੋ ਕੇ ਉਹਨਾਂ ਦੀਆਂ ਜਿਹੜੀਆਂ ਡੰਡੀਆਂ ਉਹ ਅਲੱਗ ਕਰਤੀਆਂ ਸੀਗੀਆਂ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ। ਤੇ ਹੁਣ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਧੋ ਕੇ ਸੁਕਾਉਣ ਤੋਂ ਬਾਅਦ ਆਪਾਂ ਜਿਹੜੀਆਂ ਮਿਰਚਾਂ ਗੀਆਂ ਉਹਨਾਂ ਨੂੰ ਇਦਾਂ ਥੋੜ੍ਹੀਆਂ ਥੋੜ੍ਹੀਆਂ ਕੁੰਡੇ ਦੇ ਵਿੱਚ ਪਾ ਕੇ ਥੋੜ੍ਹੀਆਂ ਥੋੜ੍ਹੀਆਂ ਕੁੱਟਾਂਗੇ, ਜ਼ਿਆਦਾ ਨਹੀਂ ਕੁੱਟਣੀਆਂ। ਆਪਾਂ ਥੋੜ੍ਹੀਆਂ ਜਿਹੀਆਂ ਮਿਰਚਾਂ ਇੱਧਰ ਕੁੱਟ ਕੇ ਵੀ ਰੱਖੀਆਂ ਹੋਈਆਂ, ਤੁਹਾਨੂੰ ਦਿਖਾਉਂਦੇ ਆ। ਇਦਾਂ ਆਪਾਂ ਇਹਨਾਂ ਨੂੰ ਦਰੜ ਫਰੜ ਜਿਹਾ ਕਰ ਲਾਂਗੇ, ਪੂਰੀ ਤਰ੍ਹਾਂ ਨਹੀਂ ਕੁੱਟਦੇ, ਦੇਖ ਸਕਦੇ ਹੋ ਤੁਸੀਂ। ਆਪਾਂ ਮਿਰਚਾਂ 'ਚ ਪਾਉਣ ਲਈ ਮਸਾਲੇ ਲਏ ਹੋਏ ਆ। ਇਹ ਹੈਗੀ ਆ ਕਲੌਂਜੀ ਤੇ ਇਹ ਹੈਗੀ ਆ ਮੇਥੀ, ਇਸ ਤੋਂ ਬਾਅਦ ਇਹ ਹੈਗੀ ਆ ਸੌਂਫ। ਇਹ ਆਪਾਂ ਸੁੱਕੇ ਮਸਾਲੇ ਲਏ ਆ। ਇੱਧਰ ਆਪਾਂ ਨੂਣ ਲਿਆ ਹੋਇਆ ਤੇ ਇੱਧਰ ਆਪਾਂ ਥੋੜ੍ਹੀ ਜਿਹੀ ਹਲਦੀ ਲਈ ਹੋਈ ਆ ਮਿਰਚਾਂ ਦਾ ਕਲਰ ਵਧੀਆ ਕਰਨ ਲਈ। ਤੁਸੀਂ ਮਿਰਚਾਂ ਦੇ ਵਿੱਚ ਰਾਈ ਵਗੈਰਾ ਵੀ ਐਡ ਕਰ ਸਕਦੇ ਹੋ, ਪਰ ਅਸੀਂ ਇਹ ਤਿੰਨੋਂ ਹੀ ਜਿਹੜੇ ਮਸਾਲੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹੀ ਐਡ ਕਰਾਂਗੇ, ਕਲੌਂਜੀ, ਮੇਥੀ ਤੇ ਸੌਂਫ। ਤੇ ਆਪਣੇ ਜਿਹੜੀਆਂ ਮਿਰਚਾਂ ਬਸ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਤੇ ਬਾਕੀ ਕੁੱਟੀਆਂ ਜਾ ਚੁੱਕੀਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਕੁੱਟ ਲਈਆਂ ਸੀ ਤੇ ਆਪਾਂ ਪਰਾਤ 'ਚ ਖੁੱਲੇ ਭਾਂਡੇ 'ਚ ਕੱਢ ਲੈਣੀਆਂ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਜਿਹੜੇ ਕੀ ਮਸਾਲੇ ਐਡ ਕਰਾਂਗੇ, ਦੇਖ ਸਕਦੇ ਹੋ ਤੁਸੀਂ। ਤੇ ਇਹਨਾਂ ਨੂੰ ਮਸਾਲਿਆਂ ਨੂੰ ਵਿੱਚ ਪਾਉਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਕੜਛੀ ਵਗੈਰਾ ਦੀ ਹੈਲਪ ਨਾਲ ਵੀ ਕਰ ਸਕਦੇ ਹੋ ਤੇ ਹੱਥ ਨਾਲ ਵੀ ਕਰ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਖ ਸਕਦੇ ਹੋ ਤੁਸੀਂ ਜਿਹੜੀਆਂ ਆਪਣੇ ਮਿਰਚਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਹੁਣ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਐਡ ਕਰਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹਾਂਜੀ, ਦੇਖ ਸਕਦੇ ਹੋ ਤੇਲ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਹਾਂਜੀ, ਮਿਰਚਾਂ ਦਾ ਅਚਾਰ ਆ ਜਿਹੜਾ ਆਪਣਾ ਬਣ ਕੇ ਰੈਡੀ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਜਿਹੜਾ ਕੀ ਆ ਕੰਟੇਨਰ ਦੇ ਵਿੱਚ ਕੱਢਾਂਗੇ। ਦੇਖ ਸਕਦੇ ਹੋ ਤੁਸੀਂ, ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਲੱਗ ਰਿਹਾ ਤੇ ਇਹਨੂੰ ਆਪਾਂ 1 ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ ਨਾ ਭੁੱਲਿਓ। ਧੰਨਵਾਦ ਜੀ।